ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਹਰਜਿੰਦਰ, ਪਿੰਡ ਬੋਧਨਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ, ਬਿਆਲੀ ਦੋ ਇਕਵੰਜਾ।
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ। ਵਪਾਰ ਦਾ ਕੰਮ ਆਪਣਾ।
ਹਾਂਜੀ।
ਤਿੰਨ ਵਹਿੜਾਂ, ਤਿੰਨੇ ਤਾਜ਼ੇ ਸੂਈਆਂ ਦਿਖਾਵਾਂਗੇ। ਥੋੜਾ ਜਿਹਾ ਉੱਚੀ ਬੋਲੀ। ਜਿਹੜੀ ਪਹਿਲੇ ਨੰਬਰ ਵਹਿੜ ਦੇਖੀ ਹੈ ਨਾ ਜਰਸੀ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਵਜੇ ਸੂਈ ਹੈ?
ਇਹ ਪਰਸੋਂ ਸੂਈ ਆ ਜੀ, ਤੀਜਾ।
ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚਾ ਮੇਲ ਕਾਫ ਆ, ਜੇਰ ਜੂ ਰੋਕਿਆ।
ਹਾਂਜੀ, ਬਸ। ਹਾਂਜੀ।
ਦੁੱਧ ਕਿੰਨਾ ਇਸ ਵਕਤ?
ਦੁੱਧ ਮੰਨ ਕੇ ਬਾਰਾਂ ਤੇਰਾਂ ਕਿਲੋ ਬੋਲਾ ਹੈਗਾ ਜੀ।
ਛੇ ਕਿਲੋ ਟਾਈਮ ਦਾ ਨਿਬੜ ਜੂ।
ਹਾਂਜੀ
ਤੇ ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਇਹਦੀ ਹੋਣੀ ਆ।
ਹਾਂਜੀ ਹਾਂ।
ਭਾਅ ਇਹਦਾ ਕੀ ਕਰਾਂਗੇ?
ਭਾਅ ਇਹਦਾ ਪੈਂਹਠ ਹਜ਼ਾਰ ਰੁਪਇਆ ਜੀ।
ਮਾਨਦਾਨ ਹੋ ਜਾਊਗਾ।
ਹਾਂਜੀ, ਮਾਨ ਤਾਨ ਕਰ।
ਕਿੰਨਾ ਦੁੱਧ ਮੰਨ ਕੇ ਲੈ ਲੇ ਬੰਦਾ?
ਦੁੱਧ ਮੰਨ ਕੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗਾ।
ਧੋਰੀ ਬਾਹਰ ਨੂੰ ਇਹਨੂੰ। ਮੁੱਲ ਪੈਂਹਠ ਹਜ਼ਾਰ। ਸੋ ਵੀਰੋ ਮੁੱਲ ਪੈਂਹਠ ਹਜ਼ਾਰ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਦੂਗੀ ਤੇ ਜਰਸੀ ਆ, ਹਲਕਾ ਫੁਲਕਾ ਜਿਹਾ ਇਹਦੇ ਵਿੱਚ ਮੰਨ ਕੇ ਚਲੋ ਕ੍ਰੋਸ ਵਾਲਾ ਭੱਫ ਪੈਂਦੀ ਆ, ਜ਼ਿਆਦਾ ਨਹੀਂ ਕੋਈ। ਤੇ ਮੂੰਹ ਮੱਥਾ ਚੰਗਾ, ਜਿੰਦ ਜਾਨ ਤੇ ਲੇਵਾ ਲੂਵਾ ਦੇਖੋ, ਕਿਆ ਬਾਤ ਆ, ਖਬਰਦਾਰ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਅਜੇ ਹੋਣੀ ਆ ਤੇ ਚੋਣ ਪਸਮਾ ਦੀ ਇੱਕ ਨੰਬਰ ਆਈ ਜਾਵਾਂ।
ਹਾਂਜੀ ਹਾਂ, ਇੱਕ ਨੰਬਰ।
ਥਾਣਾ ਇਹ ਤਾਂ ਨਹੀਂ ਗਲਤ ਨਿਕਲਦੀ?
ਨਾ ਨਾ ਨਾ।
ਲੈ ਚੱਲ ਮੋੜ ਲਾ। ਸੋ ਬਾਕੀ ਇਹਦਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਵਗੈਰਾ ਚੰਗੀ, ਜਿੰਦ ਜਾਨ ਰਾਜੀ ਸਮੀ ਬੜੀ ਵੀ, ਕੱਦ ਕਾਠ ਬਹੁਤ ਆ ਤੇ ਸੂਈ ਸਵਾਈ ਆ, ਧਾਰਾ ਵਗੈਰਾ ਓਕੇ ਆ ਜਮਾ। ਤੇ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਥਣ ਹਵਾਨਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਦੇ। ਬੱਚਾ ਮੇਲ ਕਾਫਾ। ਕੀਮਤ ਇਹਦੀ ਹੈਗਾ ਪੈਂਹਠ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜਿਹੜੀ ਦੋ ਨੰਬਰ ਵੈੜ ਦੇਖੀ ਨੇ ਭਾਈ, ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਸੀ ਜੀ।
ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ ਨਾ।
ਹਾਂਜੀ ਹਾਂ।
ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਵੀ ਅੱਜ ਤੀਜਾ ਦਿਨ।
ਪਹਿਲਾ ਸੂਆ, ਮੂੰਹੋਂ ਕਿਵੇਂ ਆ?
ਦੋ ਦੰਦ।
ਮੂੰਹੋਂ ਦੋ ਦੰਦ। ਦੁੱਧ ਕਿੰਨਾ ਕਾ ਜਰਾ?
ਦੁੱਧ ਇਹਦੇ ਥੱਲੇ ਬਾਰਾਂ ਕਿਲੋ ਤੇਰਾਂ ਕਿਲੋ ਬੋਲਾ ਹੈਗਾ।
ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ।
ਇਹਦਾ ਭਾਅ ਕੀ ਰੱਖਿਆ?
ਇਹਦਾ ਵੀ ਪੈਂਹਠ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜਾਊਗੀ?
ਹਾਂਜੀ, ਮਾਨਤਾਨ ਹੋ ਜੂਗੀ।
ਸੋ ਲੇਵਾ ਦੇਖੋ, ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਹਨਾ।
ਹਾਂਜੀ ਹਾਂ, ਠੰਡੀ ਸੀਲ ਬਹੁਤ।
ਸੋ ਥਣ ਦੇਖੋ ਸਾਫ ਸੁਥਰਾ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਮੰਨ ਕੇ ਚੱਲੋ ਇਹ ਵੀ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਧੂਰੀ ਬਾਹਰ ਨੂੰ ਇਹਨੂੰ। ਸੋ ਦੂਜੇ ਨੰਬਰ ਤੇ ਪਲੂਣ, ਮੂੰਹੋਂ ਦੋ ਦੰਦ, ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂ, ਸੂਈ ਸਵਾਈ, ਕੋਈ ਔਲ ਗੱਪਾ ਕੋਈ ਦਿੱਕਤ ਨਹੀਂ ਹਨਾ।
ਹਾਂ ਹਾਂ।
ਧਾਰ ਤੂਰ ਇੱਕ ਨੰਬਰ, ਜੇਰ ਓਕੇ ਆ।
ਇੱਕ ਨੰਬਰ।
ਸੋ ਜੇਰ ਵਗੈਰਾ ਓਕੇ ਆ। ਪਲੂਣ ਬੱਛੀ, ਮੂੰਹੋਂ ਦੋ ਦੰਦ, ਤਾਜੀ ਸੂਈ ਸਵਾਈ ਜਮਾ ਤੇ ਇੱਕ ਨੰਬਰ ਜਮਾ। ਕਿਆ ਪਤਾ ਸ਼ਾਮ ਦਾ ਟਾਈਮ ਆ, ਥੋੜੀ ਫਸੀ ਦਿੰਦੀ ਹੋ ਕਿਉਂਕਿ ਬੱਚੇ ਮੂਹਰੇ ਬੰਨੇ ਵੇ ਆ। ਪਸਮਾ ਦੇ ਵਿੱਚ ਇਸ ਵਕਤ ਤੇ ਵਹਿੜਾਂ ਆਈਆਂ ਵੀ ਆ। ਪਹਿਲੇ ਨੰਬਰ ਵਾਲੀ ਜਰਸੀ ਦਾ ਥਣ ਦੇਖੋ ਜਮਾ, ਕਿਆ ਬਾਤ ਆ। ਇੱਕ ਵਾਰ ਫੇਰ ਦਿਖਾ ਦਈਏ ਆਪਾਂ। ਤੇ ਦੂਜੇ ਨੰਬਰ ਤੇ ਪਲੂਣ ਬੱਚੀ ਜਿਹੜੀ ਸੂਈ ਸਵਾਈ, ਬੱਚੇ ਸਾਹਮਣੇ ਆ, ਜੇਰਾ ਵਗੈਰਾ ਓਕੇ ਜਮਾ, ਕੰਮ ਡਾਨਾ ਸਾਰਾ। ਤੀਜੇ ਨੰਬਰ ਆਪਾਂ ਡੱਬੀ ਬੱਚੀ ਦੇਖੀ ਜਾਂਦੇ, ਕਿਹੜਾ ਸੂਆ ਜੀ ਇਹ?
ਇਹ ਵੀ ਪਹਿਲਾ ਸੂਆ ਜੀ।
ਦੰਦੋਂ ਕਿਵੇਂ ਆ?
ਇਹ ਦੋ ਦੰਦ ਬੱਚੀ ਹੈ।
ਦੋ ਦੰਦ। ਬੱਚਾ ਕੀ ਆ?
ਬੱਚਾ ਬੱਚਾ ਜੀ ਇਹਦੇ ਪਿੱਛੇ।
ਬੱਚਾ ਯਾਰ ਸ਼ਹਿਰ ਚ ਆ ਗਿਆ ਹਨਾ।
ਹਾਂਜੀ।
ਕਿੰਨਵਾਂ ਦਿਨ ਆ ਵੀਰ ਸੂਈ ਨੂੰ ਇਹਨੂੰ?
ਅੱਜ ਇਹਨੂੰ ਛੇਵਾਂ ਦਿਨ ਆ ਜੀ।
ਛੇਵਾਂ ਦਿਨ ਸੂਈ ਨੂੰ ਹੋ ਗਿਆ। ਦੁੱਧ ਕਿੰਨਾ ਹੁਣ?
ਵੀਹ ਕਿਲੋ ਹੋਊਗਾ ਜੀ।
ਵੀਹ ਕਿਲੋ ਜਮਾ ਹਾਜ਼ਰ।
ਹਾਜ਼ਰ ਹੈ ਜੀ।
ਦੋ ਟਾਈਮ ਚਵਾ ਦਾਂਗੇ।
ਹਾਂਜੀ ਹਾਂਜੀ।
ਤੇ ਅੰਦਾਜ਼ਾ ਕਿੰਨਾ ਕੁ ਪਾ ਦੂਗੀ ਦੁੱਧ?
ਅੰਦਾਜ਼ਾ ਜੀ ਛੱਬੀ ਸਤਾਈ ਕਿਲੋ ਵੱਧ।
ਭਾਅ ਇਹਦਾ ਕੀ ਰਹੂਗਾ?
ਇਹਦਾ ਭਾਅ ਇੱਕ ਵੀਹ ਆ ਜੀ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਮਾਨਤਾਨ ਕਰਦਾ।
ਤੇ ਚੋਣ ਚ ਇੱਕ ਨੰਬਰ ਆ।
ਹਾਂਜੀ ਹਾਂ, ਇੱਕ ਨੰਬਰ।
ਧੋਰੀ ਬਾਹਰ ਨੂੰ। ਸੋ ਵੀਰੋ, ਤੀਜੇ ਨੰਬਰ ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਕੀਮਤ। ਮੂੰਹ ਮੱਥਾ ਦੇਖੋ ਸਾਫ ਸੁਥਰਾ ਸੋਹਣਾ, ਤੇ ਬਾਕੀ ਬੱਚੀ ਦੇ ਅੱਖਰ ਵਗੈਰਾ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ। ਜਿੰਦ ਜਾਨ ਰਾਜੀ ਸਮੀ ਬੱਚਾ ਪਿੱਛੇ ਮੇਲ ਕਾਫ ਆ। ਸੋ ਦੇਖੋ ਮੂੰਹ ਮੱਥਾ, ਜਿੰਦ ਜਾਨ ਜਾਤ ਬਰੀਡ ਦੇ ਵਿੱਚ ਬੱਚੀ ਪੂਰੀ ਹੈ ਜਮਾ।
ਫਾਰਮ ਵਾਲੀ ਬੱਚੀ।
ਠੀਕ ਹੈ, ਥੋੜਾ ਬੱਚੇ ਦਾ ਕਰਕੇ ਦੌੜਦੀ ਆ। ਤੇ ਲੇਵਾ ਪੂਰਾ ਫਿਟਿੰਗ ਵਾਲਾ ਸਾਫ ਸੁਥਰਾ, ਪੂਰੀ ਜਿੰਦ ਜਾਨ ਬਰੀਡ ਵਗੈਰਾ ਪੂਰੀ ਫੁੱਲ ਆ। ਸੋ ਲੇਵਾ ਦੇਖੋ ਥੱਲੇ ਤੋਂ ਬੈਕ ਸਾਈਡ ਫਿਟਿੰਗ ਵਾਲਾ। ਹਾਂਜੀ ਵੀਰੇ, ਨਾਮ ਐਡਰੈਸ ਦੁਬਾਰਾ ਦੱਸਿਓ ਆਪਣਾ।
ਨਾਮ ਹਰਜਿੰਦਰ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ।
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ।
ਜਦੋਂ ਮਰਜ਼ੀ ਕੋਈ ਵੀਰ ਆਵੇ, ਬਹਿੜਾ ਹੁੰਦੀ ਆ ਆਪਣੇ ਕੋਲ?
ਹਾਂਜੀ ਹਾਂ।
ਮੱਝਾਂ ਵੀ ਹੁੰਦੀਆਂ, ਇਕੱਲੇ ਬਹਿੜੇ?
ਵਹਿੜਾਂ ਹੀ ਹੋਣੀ।
ਠੀਕ ਹੈ। ਸੋ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।